ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਅੱਜ ਫਿਰ ਮੈਂ ਤੁਹਾਡੇ ਲਈ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਅੱਜ ਜਿਹੜੇ ਸੂਟ ਹੋਣਗੇ, ਕਾਟਨ ਦੇ ਸੂਟ ਹੋਣਗੇ ਐਂਡ ਦੁਪੱਟੇ ਉਹਨਾਂ ਦੇ ਨਾਲ ਹੋਣਗੇ। ਕਾਟਨ ਦੇ ਹੀ ਦੁਪੱਟੇ ਮਲਮਲ ਦੇ ਹੋਣਗੇ। ਦੁਪੱਟਿਆਂ ਦੇ ਉੱਪਰ ਜਿਹੜਾ ਵਰਕ ਹੋਇਆ ਹੋਏਗਾ ਜੀ, ਬਹੁਤ ਹੀ ਪਿਆਰੇ ਨਿੱਕੀ ਨਿੱਕੀ ਬੂਟੀ ਐਂਡ ਫੋਰ ਸਾਈਡਡ ਜਿਹੜੀ ਸਕੈਲਪਿੰਗ ਹੋਈ ਮਿਲੇਗੀ ਤੁਹਾਨੂੰ। ਕੰਬੀਨੇਸ਼ਨ ਬਹੁਤ ਹੀ ਪਿਆਰੇ ਪਿਆਰੇ ਨੇ, ਬਹੁਤ ਹੀ ਸੋਹਣੇ ਨਿੱਕੀ ਨਿੱਕੀ ਬੂਟੀ ਵਾਲੇ ਪ੍ਰਿੰਟਸ ਨੇ। ਤੁਸੀਂ ਆਪਣੇ ਲਈ ਬਾਏ ਕਰ ਸਕਦੇ ਹੋ, ਆਪਣੇ ਮਮਸ ਲਈ ਬਾਏ ਕਰ ਸਕਦੇ ਹੋ। ਆਰਡਰ ਕਰਨ ਵਾਸਤੇ ਤੁਸੀਂ ਮੈਨੂੰ 9876578088 ਤੇ WhatsApp ਕਰ ਸਕਦੇ ਹੋ। WhatsApp number ਹੀ ਹੈ ਐਂਡ ਮੈਨੂੰ ਪਲੀਜ਼ WhatsApp ਹੀ ਕਰਨਾ। ਸੋ ਬਹੁਤ ਹੀ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਕਾਟਨ ਦੀਆਂ ਕਲੈਕਸ਼ਨਸ। ਤੁਸੀਂ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਦੇਖ ਰਹੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓਜ਼ ਨੂੰ ਲਾਈਕ ਕਰਿਆ ਕਰੋ। ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਇਹ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਹਰ ਕਿਸੇ ਦੀ ਚੋਇਸ ਦੇ ਅਕੋਰਡਿੰਗ ਡਾਰਕ ਕਲਰ ਵੀ ਮਿਲਣਗੇ ਤੁਹਾਨੂੰ ਐਂਡ ਲਾਈਟ ਸ਼ੇਡਸ ਵੀ ਮਿਲਣਗੀਆਂ। ਜਿਨ੍ਹਾਂ ਨੂੰ ਲਾਈਟ ਸ਼ੇਡ ਪਸੰਦ ਨੇ, ਲਾਈਟ ਸ਼ੇਡਸ ਆਰਡਰ ਕਰ ਸਕਦੇ ਨੇ, ਜਿਨ੍ਹਾਂ ਨੂੰ ਡਾਰਕ ਪਸੰਦ ਨੇ, ਉਹ ਡਾਰਕ ਪਸੰਦ ਆਰਡਰ ਕਰ ਸਕਦੇ ਨੇ। ਸੋ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਹਾਨੂੰ ਜਿਹੜੇ ਲਾਈਟ ਸੂਟ ਪਸੰਦ ਨੇ ਗਰਮੀਆਂ 'ਚ ਵੇਅਰ ਕਰਨਾ ਜਾਂ ਫਿਰ ਡਾਰਕ ਸੂਟ ਪਸੰਦ ਨੇ। ਸਭ ਦੇ ਨਾਲ ਹੀ ਜਿਹੜੇ ਦੁਪੱਟੇ ਹੋਣਗੇ, ਕਾਟਨ ਦੇ ਮਲਮਲ ਦੇ ਦੁਪੱਟੇ ਹੋਣਗੇ। ਕਿਸੇ ਵੀ ਸੂਟ ਦਾ ਤੁਸੀਂ ਸਾਨੂੰ WhatsApp ਤੇ ਆਰਡਰ ਪਲੇਸ ਕਰ ਸਕਦੇ ਹੋ ਜਾਂ ਕਮੈਂਟ ਦੇ ਵਿੱਚ ਤੁਸੀਂ ਮੈਨੂੰ ਕੋਈ ਵੀ ਕੁਐਰੀ ਕਰਨੀ ਹੈ ਤਾਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਇੱਦਾਂ ਦੀਆਂ ਆਪਾਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਖੂਬ ਸਾਰਾ ਪਿਆਰ ਦਿਓ, ਸਪੋਰਟ ਕਰੋ। ਜਿਹੜੀਆਂ ਬੁਟੀਕਸ ਜਿਨ੍ਹਾਂ ਨੇ ਨਿਊ ਸਟਾਰਟ ਕੀਤਾ ਆ, ਉਹ ਵੀ ਮੈਨੂੰ ਕੰਟੈਕਟ ਕਰ ਸਕਦੀਆਂ ਨੇ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਆ, ਵਰਕ ਵਾਸਤੇ ਚਾਹੀਦੀ ਆ, ਸਟਿਚਿੰਗ ਵਾਸਤੇ ਚਾਹੀਦੀ ਆ ਜਾਂ ਮਟੀਰੀਅਲ ਵਾਸਤੇ ਚਾਹੀਦੀ ਆ, ਆਪਾਂ ਤੁਹਾਨੂੰ ਪ੍ਰੋਪਰਲੀ ਗਾਈਡ ਕਰਾਂਗੇ। ਸੋ ਬਲੈਕ ਕਲਰ ਦਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ, ਕਾਟਨ ਦੀ ਹੀ ਬਾਟਮ ਆ, ਨਾਲ ਪਲੇਨ ਬਾਟਮ ਮਿਲੇਗੀ, ਪ੍ਰਿੰਟਡ ਸ਼ਰਟ ਮਿਲੇਗੀ। ਨੈਕਸਟ ਫਰੋਜ਼ੀ ਸ਼ੇਡ, ਬਹੁਤ ਹੀ ਪਿਆਰੀ ਜਿਹੀ ਸ਼ੇਡ ਆ। ਕੰਬੀਨੇਸ਼ਨ ਦੇਖੋ ਗਾਇਜ਼, ਕਿੰਨਾ ਸੋਹਣਾ ਕੰਬੀਨੇਸ਼ਨ ਆ। ਕੰਬੀਨੇਸ਼ਨ ਆਲਮੋਸਟ ਸਾਰੇ ਹੀ ਬਹੁਤ ਹੀ ਪਿਆਰੇ ਨੇ। ਤੁਹਾਨੂੰ ਇਹਨਾਂ ਸਾਰਿਆਂ ਚੋਂ ਕਿਹੜਾ ਕੰਬੀਨੇਸ਼ਨ ਸਭ ਤੋਂ ਜ਼ਿਆਦਾ ਵਧੀਆ ਲੱਗਾ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਬਹੁਤ ਹੀ ਨੋਮੀਨਲ ਜਿਹੀ ਰੇਂਜ ਵਾਲੇ ਸੂਟ ਲੈ ਕੇ ਆਵਾਂਗੀ। ਮੈਂ ਕੋਸ਼ਿਸ਼ ਕਰਾਂਗੀ ਉਹਨਾਂ ਦੀ ਮੈਂ ਸਾਰਿਆਂ ਦੀ ਵੀਡੀਓ ਬਣਾ ਕੇ ਤੁਹਾਨੂੰ ਪਾ ਸਕਾਂ। ਇਹਨਾਂ ਦੀ ਰੇਂਜ ਵੀ ਵਿਦ ਦੁਪੱਟਾ ਬਹੁਤ ਹੀ ਘੱਟ ਆ। ਸੋ ਤੁਸੀਂ ਮੈਨੂੰ WhatsApp ਕਰਕੇ ਜਾਂ ਕਮੈਂਟ ਬਾਕਸ ਦੇ ਵਿੱਚ ਇਹਨਾਂ ਦਾ ਪ੍ਰਾਈਸ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਨੇ, ਫੈਦਰ ਵਾਲਾ ਪ੍ਰਿੰਟ ਆ ਗਿਆ ਗਾਇਜ਼, ਵਾਈਟ ਕਲਰ, ਜਿਹੜਾ ਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਵੀਡੀਓ, ਕਮੈਂਟ ਕਰਕੇ ਦੱਸਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.